ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਰਕਬਾ ਜਿਹੜੀ ਕਿਸਮ ਹੇਠ ਲੱਗਣ ਜਾ ਰਿਹਾ ਪੀ ਆਰ ਇੱਕ ਸੌ ਛੱਬੀ ਬਾਰੇ, ਕਿਉਂਕਿ ਜਿਹੜੀ ਪਨੀਰੀ ਦੀ ਬਿਜਾਈ ਦਾ ਆਪਾਂ ਸਮਾਂ ਜੇ ਸਹੀ ਡਿਸਾਈਡ ਕਰ ਲਿਆ, ਸਹੀ ਫੈਸਲਾ ਇਹਦੇ ਬਾਰੇ ਲੈ ਲਿਆ, ਤਾਂ ਫਿਰ ਆਪਾਂ ਇਹਦੇ ਵਿੱਚ, ਕਿਉਂਕਿ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਉਹਨਾਂ 'ਚ ਪਨੀਰੀ ਬੀਜਣ ਦਾ ਸਮਾਂ, ਚਾਹੇ ਉਹ ਝੋਨਾ ਚਾਹੇ ਉਹ ਬਾਸਮਤੀ ਕਿਸਮਾਂ ਨੇ, ਪਨੀਰੀ ਬੀਜਣ ਦਾ ਜੇ ਸਹੀ ਸਮਾਂ ਆਪਾਂ ਧਿਆਨ 'ਚ ਰੱਖ ਕੇ ਪਨੀਰੀ ਸਹੀ ਸਮੇਂ 'ਤੇ ਬੀਜਤੀ ਅਤੇ ਪਨੀਰੀ ਸਹੀ ਉਮਰ 'ਚ ਲਾਤੀ। ਕਈ ਵਾਰ ਕੀ ਹੁੰਦਾ, ਆਪਣੇ ਕੋਲ ਰਕਬਾ ਵੱਧ ਹੁੰਦਾ ਅਤੇ ਆਪਾਂ ਇੱਕੋ ਟਾਈਮ 'ਤੇ ਪਨੀਰੀ ਬੀਜ ਦਿੰਦੇ ਹਾਂ ਜ਼ਿਆਦਾ ਰਕਬੇ ਦੀ, ਉਹ ਆਪਾਂ ਲਾਉਂਦੇ ਲਾਉਂਦੇ ਹੀ ਅੱਠ ਦਸ ਦਿਨ ਦਾ ਫਰਕ ਪੈ ਜਾਂਦਾ ਪਨੀਰੀ ਦੀ ਉਮਰ ਦਾ। ਅਤੇ ਤੁਸੀਂ ਇੱਕ ਇਹ ਵੀ ਪਿਛਲੇ ਸਾਲਾਂ ਜੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਜਿਹੜੀ ਸਮੱਸਿਆ ਆਈ ਆ ਕਿ ਪਨੀਰੀ ਲਾਉਂਦੇ ਲਾਉਂਦੇ ਅੱਠ ਦਸ ਦਿਨ ਵੱਡੀ ਹੋ ਗਈ, ਤਾਂ ਜਿਹੜੀ ਪਨੀਰੀ ਪਹਿਲਾਂ ਲੱਗੀ ਉਹਦਾ ਝਾੜ ਚੰਗਾ ਅਤੇ ਜਿਹੜੀ ਪਨੀਰੀ ਵੱਡੀ ਲੱਗੀ ਉਹਦਾ ਝਾੜ ਘੱਟ ਉਹ ਤੋਂ ਹੁੰਦਾ, ਇਹ ਲਾਜ਼ਮੀ ਆ। ਕਿਉਂਕਿ ਜਿੰਨੇ ਦਿਨ ਪਨੀਰੀ ਨੇ ਆਪਾਂ ਜਿਵੇਂ ਵੱਡੀ ਅੱਠ ਦਸ ਦਿਨ 'ਤੇ ਗੈਪ 'ਤੇ ਲਾ ਲਈ, ਉਹੀ ਆਪਾਂ ਖੇਤ 'ਚ ਜਦੋਂ ਟਰਾਂਸਪਲਾਂਟ ਕਰਾਂਗੇ ਤਾਂ ਉਹਨੂੰ ਵੱਧ ਸਮਾਂ ਮਿਲੂ ਮਿਲੂਗਾ ਖੇਤ ਦੇ ਵਿੱਚ ਗਰੋਥ ਕਰਨ ਦਾ, ਫੋਟ ਕਰਨ ਦਾ, ਉਹਦੀ ਜੜ੍ਹ ਡਿਵੈਲਪਮੈਂਟ ਕਰਨ ਦਾ, ਅਤੇ ਜਿਹੜਾ ਉਹਦੀ ਵੈਜੀਟੇਟਿਵ ਫੇਜ਼ ਆ ਉਹ ਜਿਹੜਾ ਪ੍ਰੋਪਰ ਉਹਨੂੰ ਮਿਲਦਾ। ਜੇ ਪਨੀਰੀ ਵੱਡੀ ਹੋ ਗਈ ਤਾਂ ਫਿਰ ਉਹਦੇ ਵਿੱਚ ਕੀ ਕਰਦੇ ਆਪਾਂ, ਫਿਰ ਉਹ 'ਚ ਕਈ ਕਿਸਾਨ ਵੀਰ ਕਹਿ ਦਿੰਦੇ ਕਿ ਅਸੀਂ ਚਾਲੀ ਦਿਨ ਦੀ ਪਨੀਰੀ ਲਾਈ ਘੱਟ ਸਮੇਂ ਵਾਲੀ ਕਿਸਮ ਦੀ, ਜਿਵੇਂ ਛੱਬੀ ਵਗੈਰਾ ਪੈਂਤੀ ਚਾਲੀ ਦਿਨ ਦੀ, ਝਾੜ ਅਸੀਂ ਚੰਗਾ ਲੈ ਲਿਆ, ਅੱਸੀ ਮਣ ਆ ਗਿਆ, ਪਚਾਸੀ ਮਣ ਆ ਗਿਆ, ਪਰ ਉਹਦੇ ਵਿੱਚ ਫਿਰ ਖਾਦ ਵੱਧ ਪਾਈ, ਖਾਦ ਵੱਧ ਪਾਈ ਤਾਂ ਉਹਦੇ ਵਿੱਚ ਕੀੜੇ ਮਕੌੜੇ ਦੀ ਵੀ ਆਪਾਂ ਨੂੰ ਸਮੱਸਿਆ ਵੱਧ ਆ ਸਕਦੀ ਹੈ। ਪਿਛਲੇ ਸਾਲ ਖਾਸ ਤੌਰ 'ਤੇ ਮੱਕੀ ਵਾਲਾ ਰਕਬਾ ਜਿਹੜੇ ਕਿਸਾਨ ਵੀਰਾਂ ਨੇ ਜਿੱਥੇ ਮੱਕੀ ਤੋਂ ਬਾਅਦ ਪੀ ਆਰ ਇੱਕ ਸੌ ਛੱਬੀ ਲਾਈ, ਉਹਦੀ ਗਰੋਥ ਦੇ ਵਿੱਚ ਸਮੱਸਿਆ ਆਈ, ਕਿਉਂਕਿ ਮੱਕੀ ਆ ਉਹ ਵੱਧ ਜਿਹੜੇ ਤੱਤ ਆ, ਖੁਰਾਕ ਆ ਜ਼ਮੀਨ 'ਚੋਂ ਲੈ ਲੈਂਦੀ ਆ। ਪਹਿਲਾਂ ਕਣਕ, ਕਣਕ ਤੋਂ ਬਾਅਦ ਮੱਕੀ, ਮੱਕੀ ਤੋਂ ਬਾਅਦ ਫਿਰ ਝੋਨਾ, ਅਤੇ ਉਹਦੇ ਵਿੱਚ ਜ਼ਮੀਨ ਨੂੰ ਵਿਹਲੀ ਛੱਡਣ ਦਾ ਟਾਈਮ ਨਹੀਂ ਆਪਣੇ ਕੋਲ ਬਚਿਆ, ਰੂੜੀ ਪਾਉਣ ਦਾ ਟਾਈਮ ਨਹੀਂ ਬਚਿਆ, ਹਰੀ ਖਾਦ ਕਰਨ ਦਾ ਟਾਈਮ ਨਹੀਂ ਬਚਿਆ, ਮੂੰਗੀ ਬੀਜਣ ਦਾ ਟਾਈਮ ਨਹੀਂ ਬਚਿਆ। ਤਾਂ ਜ਼ਮੀਨ ਆ ਜਿਹੜੀ ਉਹ ਥੋੜ੍ਹੀ ਜਿਹੀ ਫਟੀਕ ਮਹਿਸੂਸ ਕਰਦੀ ਆ, ਥੱਕ ਜਾਂਦੀ, ਤਾਂ ਉਹਦੇ ਨਾਲ ਜਿਹੜੀ ਸਮੱਸਿਆ ਆਉਂਦੀ ਆ। ਤੱਤ ਪ੍ਰੋਪਰ, ਇੱਕ ਤਾਂ ਤੱਤ ਪ੍ਰੋਪਰ ਆਪਾਂ ਕਿਉਂਕਿ ਬਾਹਰੋਂ ਕੀ ਰਸਾਇਣਿਕ ਖਾਦਾਂ ਪਾਉਣੀਆਂ, ਔਰਗੈਨਿਕ ਮੈਟਰ ਪੂਰੀ ਐਡ ਨਹੀਂ ਹੁੰਦੀ, ਤਾਂ ਫਿਰ ਖਾਦ ਆ ਜਿਹੜੀ ਵੱਧ ਲੱਗ ਜਾਂਦੀ ਆ। ਖਾਦ ਵੱਧ ਲੱਗਦੀ, ਖਾਸ ਤੌਰ 'ਤੇ ਯੂਰੀਆ 'ਤੇ ਆਪਾਂ ਜ਼ੋਰ ਰੱਖਦੇ ਹਾਂ, ਤਾਂ ਫਿਰ ਉਹਦੇ ਵਿੱਚ ਕੀੜੇ ਮਕੌੜੇ, ਜਿਹਦੇ ਵਿੱਚ ਜਿਵੇਂ ਪੱਤਾ ਲਪੇਟ ਆ, ਬਿਲਕੁਲ ਕਮਜ਼ੋਰ ਕੀੜਾ, ਅਤੇ ਉਹਨੇ ਵੱਡੀ ਸਮੱਸਿਆ ਕ੍ਰੀਏਟ ਕੀਤੀ। ਅਤੇ ਕਿਸਾਨ ਵੀਰ ਜਿਹੜੇ ਹੈਗੇ ਆ, ਕਿਉਂਕਿ ਕੀੜਾ ਵੇਖ ਕੇ ਆਪਾਂ ਜਲਦੀ ਖੇਤ 'ਚ ਘਬਰਾ ਜਾਂਦੇ, ਤਾਂ ਉਹ 'ਤੇ ਫਿਰ ਧੜਾ ਧੜ ਕੀਟਨਾਸ਼ਕ ਵੀ ਹੋਏ। ਤਾਂ ਇਹ ਗੱਲ ਨੂੰ ਆਪਾਂ ਖਾਸ ਧਿਆਨ 'ਚ ਰੱਖਣਾ, ਜਿਹੜੀ ਹੁਣ ਜਿੱਥੇ ਆਪਾਂ ਪੀ ਆਰ ਇੱਕ ਸੌ ਛੱਬੀ ਬੀਜਣੀ ਆ ਤਾਂ ਉੱਥੇ ਤੁਹਾਡੇ ਖੇਤ 'ਚ ਰੂੜੀ ਖਾਦ ਪੈ ਜਾਣੀ ਚਾਹੀਦੀ, ਹੁਣ ਨੂੰ ਪੈ ਗਈ ਹੋਣੀ ਜਿੰਨੇ ਕਿਸਾਨ ਵੀਰਾਂ ਨੇ ਪਾਉਣੀ ਸੀ। ਅਤੇ ਜਿੱਥੇ ਆਪਾਂ ਹਰੀ ਖਾਦ ਕਰਨ, ਹਰੀ ਖਾਦ ਬੀਜਣ ਦਾ ਟਾਈਮ ਵੀ ਆਪਣੇ ਕੋਲ ਸੀਗਾ, ਕਣਕ ਤੋਂ ਬਾਅਦ ਪੀ ਆਰ ਇੱਕ ਸੌ ਛੱਬੀ, ਆਪਾਂ ਪੀ ਆਰ ਇੱਕ ਸੌ ਇਕੱਤੀ, ਪੀ ਆਰ ਤੁਹਾਡੀਆਂ ਬਾਸਮਤੀ ਕਿਸਮਾਂ ਨੇ ਜਾਂ ਮੂੰਗੀ ਕਿਸਾਨ ਵੀਰਾਂ ਨੇ ਬੀਜ ਲਈ ਹੋਣੀ ਆ। ਜਿਹੜੀ ਤੁਸੀਂ ਸੁੱਕੀ ਪੱਟਣੀ ਹੁੰਦੀ ਜ਼ਮੀਨ, ਸੁੱਕੀ ਪੱਟਣੀ ਆ, ਉਹ ਤੁਸੀਂ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਸੁੱਕੀ ਪੱਟ ਲਓ, ਫਿਰ ਦੋ ਸਾਲ ਹਰੀ ਖਾਦ ਕਰੋ ਜਾਂ ਮੂੰਗੀ ਬੀਜ ਲਓ, ਜਿਹੜੀ ਕਿ ਜੜ੍ਹ ਗੰਢ ਫਸਲਾਂ ਜਿਹੜੀਆਂ ਜ਼ਮੀਨ 'ਚ ਜ਼ਰੂਰ ਬੀਜੋ। ਸੁੱਕੀ ਪੱਟਣ ਦਾ ਫਾਇਦਾ ਤਾਂ ਹੈ ਜੇ ਆਪਾਂ ਕਣਕ ਦਾ ਨਾੜ ਵਿੱਚ ਵਾਹੁਣਾ।
ਆਪਾਂ ਜੇ ਜਿਹੜਾ ਨਾੜ ਆ ਮਾੜਾ ਮੋਟਾ ਉਹਨੂੰ ਵੀ ਅੱਗ ਲਾਤੀ, ਉੱਤੋਂ ਆਪਾਂ ਸੁੱਕੀ ਪੱਟਤੀ, ਜਿਹੜੀ ਮਾੜੀ ਮੋਟੀ ਉਹਦੇ ਵਿੱਚ ਕੋਈ ਹੈਗੀ ਹੈ ਰਹਿੰਦ ਖੂੰਹਦ, ਉਹ ਵੀ ਜਿਹੜੀ ਹੈਗੀ ਉੱਚ ਤਾਪਮਾਨ ਦੇ ਨਾਲ ਔਰਗੈਨਿਕ ਮੈਟਰ ਵੀ ਜਿਹੜੀ ਘਟਦੀ ਆ। ਜੇ ਆਪਾਂ ਵਿੱਚ ਉਹਦੇ ਪਰਾਲ ਵਾਹਿਆ, ਵਿੱਚ ਉਹਦੇ ਜਿਹੜਾ ਹੈਗਾ ਜਿੰਨੀ ਫਸਲੀ ਰਹਿੰਦ ਖੂੰਹਦ ਵਾਹੀ ਆ, ਉਹ ਚੀਜ਼ ਦਾ ਫਿਰ ਆਪਾਂ ਨੂੰ ਫਾਇਦਾ ਹੁੰਦਾ, ਜਿਹਦੇ ਨਾਲ ਜਿਹੜੇ ਕੋਈ ਉੱਲੀ ਰੋਗ ਹੈ, ਕੋਈ ਕੀੜੇ ਮਕੌੜਿਆਂ ਦੇ ਪਿਊਪੇ ਪਏ ਆ, ਕੋਈ ਲਾਰਵੇ ਬਚੇ ਆ, ਤਾਂ ਉਹ ਸੁੰਡੀ ਦੇ ਖਾਸ ਤੌਰ 'ਤੇ ਉਹ ਜਿਹੜੇ ਹੈਗੇ ਆ ਜ਼ਮੀਨ 'ਚੋਂ ਖਤਮ ਹੋ ਜਾਂਦੇ ਆ। ਇਹ ਗੱਲ ਖਾਸ ਧਿਆਨ ਦੇਣ ਯੋਗ ਆ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਪਨੀਰੀ ਬੀਜਣ ਦਾ ਕਿਸਾਨ ਵੀਰੋ ਸਹੀ ਸਮਾਂ, ਜਿਹੜੀ ਪੀ ਆਰ ਇੱਕ ਸੌ ਛੱਬੀ ਆ। ਖਾਸ ਤੌਰ 'ਤੇ ਜੇ ਤਾਂ ਤੁਸੀਂ ਆਲੂ ਜਾਂ ਮਟਰਾਂ ਦੀ ਕੋਈ ਸਬਜ਼ੀ ਦੀ ਕਾਸ਼ਤ ਕਰਨੀ, ਕਿਉਂਕਿ ਜਿਹੜੀ ਅਕਤੂਬਰ ਦੇ ਸ਼ੁਰੂ ਜਾਂ ਅੱਧ ਤੱਕ ਫਸਲ ਬੀਜਣੀ ਹੁੰਦੀ, ਫਿਰ ਤੁਸੀਂ ਜਿਹੜੀ ਹੈਗੀ ਆ ਦੋ, ਤਿੰਨ, ਚਾਰ, ਪੰਜ ਜੂਨ ਇਹਨਾਂ ਦਿਨਾਂ 'ਚ ਪਨੀਰੀ ਬੀਜਣੀ ਆ। ਉਹ 'ਚ ਵੀ ਬਹੁਤੀ ਕਾਹਲ ਕਰਨ ਦੀ ਆਪਾਂ ਨੂੰ ਲੋੜ ਨਹੀਂ ਹੁੰਦੀ। ਫਿਰ ਆਪਣੀ ਜਿਹੜੀ ਅਕਤੂਬਰ ਦੇ ਸ਼ੁਰੂ 'ਚ ਖੇਤ ਵਿਹਲਾ ਹੋ ਜਾਂਦਾ ਸਤੰਬਰ ਦੇ ਐਂਡ 'ਚ, ਜੇ ਆਪਾਂ ਦੋ, ਤਿੰਨ, ਚਾਰ ਯਾਨੀ ਪੰਜ ਕੁ ਜੂਨ ਤੱਕ ਪਨੀਰੀ ਬੀਜ ਲੈਂਦੇ ਹਾਂ, ਪੰਜ ਸੱਤ ਜੂਨ ਤੱਕ। ਅਤੇ ਜਿੱਥੇ ਆਪਾਂ ਕਣਕ ਬੀਜਣੀ ਆ, ਤੁਸੀਂ ਐਤਕੀ ਦੇਖੋਗੇ ਕਣਕ ਆ ਜਿਹੜੀ ਉਹ ਖਾਸ ਤੌਰ 'ਤੇ ਇੱਕ ਤੋਂ ਪੰਦਰਾਂ ਵੀਹ ਨਵੰਬਰ ਵਾਲੀ ਵਿੰਡੋ ਵਾਲੀ ਜਾਂ ਪੰਜ ਤੋਂ ਪੰਦਰਾਂ ਨਵੰਬਰ ਵਾਲੀ, ਵੀਹ ਨਵੰਬਰ ਵਾਲੀ, ਬਾਈ ਪੱਚੀ ਨਵੰਬਰ ਵਾਲੀ, ਉਹ ਜਿਹੜੀ ਕਣਕ ਆ ਉਹਦਾ ਝਾੜ ਚੰਗਾ, ਕਿਉਂਕਿ ਜਿਹੜਾ ਅਗੇਤੀ ਕਣਕ ਵੀ ਦੇ ਸਕਦੀ ਹੈ, ਪਰ ਉਹਦੇ ਵਿੱਚ ਹੁਣ ਥੋੜ੍ਹਾ ਜਿਹਾ ਮੌਸਮੀ ਤਬਦੀਲੀ ਕਰਕੇ ਕੋਰਾ ਜਿਹੜਾ ਨਿਸਾਰੇ ਸਮੇਂ ਉਹ ਚੀਜ਼ ਦਾ ਇਫੈਕਟ ਕਰਦਾ। ਅਤੇ ਪਹਿਲਾਂ ਜਿਹੜੀ ਹੈਗੀ ਆ ਲੋ ਟੈਂਪਰੇਚਰ ਆ, ਉਹ ਫਸਲ ਦੀ ਗਰੋਥ ਨਹੀਂ ਹੋਣ ਹੋਣ ਦਿੰਦਾ, ਉਦੋਂ ਨੂੰ ਜਿਹੜੀ ਰੀਪਰੋਡਕਟਿਵ ਫੇਜ਼ ਆ ਜਾਂਦਾ ਅਤੇ ਉਹ ਨਿਸਾਰਾ ਜਦੋਂ ਕੋਰੇ ਦੇ ਵਿੱਚ ਹੁੰਦਾ ਉਹ ਚੀਜ਼ ਸਮੱਸਿਆ ਕ੍ਰੀਏਟ ਕਰਦੀ। ਪੰਜ ਦਸ ਦਿਨ ਦਾ ਗੈਪ ਜੇ ਆਪਾਂ ਪਾ ਲਈਏ, ਜਿਹੜੀ ਪਨੀਰੀ ਦਸ ਤੋਂ ਪੱਚੀ ਜੂਨ, ਪੱਚੀ ਦਿਨ ਦੀ ਪਨੀਰੀ ਲੱਗ ਜਾਣੀ ਆ। ਜੇ ਦਸ ਪੰਦਰਾਂ ਜੂਨ ਨੂੰ ਵੀ ਪਨੀਰੀ ਬੀਜੀ ਆ, ਦਸ ਜੂਨ ਵਾਲੀ ਆਪਣੇ ਪੰਜ ਜੁਲਾਈ ਨੂੰ ਲੱਗ ਜਾਣੀ ਆ, ਪੰਦਰਾਂ ਜੂਨ ਵਾਲੀ ਦਸ ਜੁਲਾਈ ਨੂੰ ਲੱਗ ਜਾਣੀ ਆ ਅਤੇ ਵੀਹ ਜੂਨ ਵਾਲੀ ਪੰਦਰਾਂ ਜੁਲਾਈ ਨੂੰ ਲੱਗ ਜਾਣੀ ਆ ਅਤੇ ਪੱਚੀ ਜੂਨ ਵਾਲੀ ਵੀਹ ਜੁਲਾਈ ਨੂੰ ਲੱਗ ਜਾਣੀ ਆ। ਤਾਂ ਆਪਾਂ ਬਹੁਤ ਵਧੀਆ ਝਾੜ ਪੱਚੀ ਦਿਨ 'ਚ ਪਨੀਰੀ ਤਿਆਰ ਕਰਨੀ, ਇਹਦੇ ਬਾਰੇ ਆਪਾਂ ਵੀਡੀਓ ਪਾਈ ਹੋਈ ਆ। ਬਹੁਤ ਸ਼ਾਨਦਾਰ ਝਾੜ ਆਪਾਂ ਲੈ ਸਕਦੇ ਹਾਂ। ਅਤੇ ਨਾਲ ਨਾਲ ਆਪਣਾ ਖੇਤ ਆ ਜਿਹੜਾ ਕਣਕ ਦੀ ਬਿਜਾਈ ਵਾਸਤੇ, ਕਣਕ ਦੀ ਜੁਲਾਈ ਜਿਹੜਾ ਬਿਜਾਈ ਵਾਸਤੇ ਉਹ ਵੀ ਖੇਤ ਆਪਣਾ ਜਿਹੜੀ ਆਪਾਂ ਵੀਹ ਜੁਲਾਈ ਨੂੰ, ਬਾਈ ਪੱਚੀ ਜੁਲਾਈ ਨੂੰ ਵੀ ਟਰਾਂਸਪਲਾਂਟ ਕਰਦੇ ਹਾਂ, ਅਕਤੂਬਰ ਅਕਤੂਬਰ 'ਚ ਆਪਣਾ ਖੇਤ ਆ ਜਿਹੜਾ ਉਹ ਵਿਹਲਾ ਕਰ ਦੂਗੀ ਤਕਰੀਬਨ। ਅਤੇ ਨਾਲ ਨਾਲ ਆਪਣਾ ਜਿਹੜਾ ਝਾੜ ਆ ਉਹ ਵੀ, ਕਿਉਂਕਿ ਜਦੋਂ ਤਾਪਮਾਨ ਥੋੜ੍ਹਾ ਜਿਹਾ ਡਾਊਨ ਆਉਂਦਾ ਉਹ ਚੀਜ਼ 'ਚ ਉਹਨੇ ਪੱਕਣਾ ਨਿਸਰਨਾ ਅਤੇ ਉਹ ਚੀਜ਼ ਦਾ ਇਫੈਕਟ ਵੀ ਪ੍ਰੋਪਰ ਮਿਲੂਗਾ। ਕਈ ਕਿਸਾਨ ਵੀਰ ਕਹਿੰਦੇ ਕਿ ਜਿਹੜਾ ਇਹ 'ਚੋਂ ਮੋਇਸਚਰ ਨਹੀਂ ਜਾਂਦਾ, ਉਹਦੇ ਬਾਰੇ ਮੈਂ ਵੱਖਰੀ ਵੀਡੀਓ ਪਾਉਣ ਦੀ ਕੋਸ਼ਿਸ਼ ਕਰੂੰਗਾ ਕਿ ਕਿੱਥੇ ਕਿੱਥੇ ਆਪਾਂ ਜਿਹੜਾ ਹੈਗਾ ਉਹ ਚੀਜ਼ ਦਾ ਖਿਆਲ ਰੱਖਣਾ ਕਿ ਮੋਇਸਚਰ ਦਾਣਾ ਕਿਉਂ ਨਹੀਂ ਛੱਡਦਾ ਹੈਗਾ। ਘੱਟ ਸਮੇਂ ਵਾਲੀ ਕਿਸਮ ਆ, ਘੱਟ ਸਮੇਂ ਵਾਲੀ ਕਿਸਮ 'ਚ ਆਪਾਂ ਨੂੰ ਖਾਦਾਂ ਦਾ, ਪਾਣੀ ਲਾਉਣ ਦੇ ਤਰੀਕੇ ਦਾ, ਖਾਦਾਂ ਖਤਮ ਕਰਨ ਦਾ ਕਿ ਖਾਦ ਆਪਾਂ ਖਤਮ ਕਦੋਂ ਕਰਨੀ ਆ ਅਤੇ ਕਿੰਨੀ ਖਾਦ ਪਾਉਣੀ ਆ, ਉਹ ਚੀਜ਼ ਦਾ ਆਪਾਂ ਨੂੰ ਖਾਸ ਤੌਰ 'ਤੇ ਯੂਰੀਆ, ਨਾਈਟ੍ਰੋਜਨ, ਜਿਹਨੇ ਕਿ ਜਿਹੜੇ ਖਾਸ ਤੌਰ 'ਤੇ ਬੀਜ ਦੇ ਵਿੱਚ ਜਿਹਦੇ ਨਾਲ ਖੁਰਾਕ ਜਮ੍ਹਾਂ ਹੋਣੀ ਹੁੰਦੀ, ਭਾਰ ਬਣਨਾ ਹੁੰਦਾ, ਜਿਹਦੇ ਵਿੱਚ ਅਮਾਈਨੋ ਐਸਿਡ ਆ ਜਾਂਦੇ ਆ, ਪ੍ਰੋਟੀਨ।
ਪ੍ਰੋਟੀਨ ਕੰਟੈਂਟ ਆ, ਸ਼ੂਗਰਸ ਆ, ਜਿਹੜਾ ਮਟੀਰੀਅਲ ਆ ਉਹ ਬੈਲੈਂਸ ਨਿਊਟ੍ਰੀਸ਼ਨ। ਕਿਉਂਕਿ ਆਪਾਂ ਜਿਹੜੀ ਹੈਗੀ ਜਦੋਂ ਨਾਈਟ੍ਰੋਜਨ ਜ਼ਿਆਦਾ ਪਾਉਂਦੇ ਹਾਂ ਨਾ, ਕੱਚਾ ਕਰੀ ਜਾਂਦੇ, ਕੱਚਾ ਕਰੀ ਜਾਂਦੇ, ਘੱਟ ਸਮੇਂ 'ਚ ਪੱਕਣ ਵਾਲੀ ਕਿਸਮ ਆ, ਉਹਨੇ ਉਸ ਚੀਜ਼ ਦੀ ਜਿਹੜੀ ਹੈਗੀ ਮੈਟਾਬੋਲਿਜ਼ਮ ਵੀ ਉਸ ਚੀਜ਼ ਦਾ ਹੋਣਾ, ਉਹਨੂੰ ਪਚਾਉਣਾ ਵੀ ਹੈ, ਫਿਰ ਉਹਨੇ ਗੋਭ 'ਚ ਜਾ ਵੜਨਾ ਟਾਈਮਲੀ, ਫਿਰ ਉਹਨੇ ਪੱਕਣਾ, ਤਾਂ ਜਿਹੜਾ ਮੋਇਸਚਰ ਆ ਉਹ ਕਿਉਂ ਨਹੀਂ ਛੱਡਦੀ, ਇਹਦੇ ਬਾਰੇ ਵੀ ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ। ਥੱਲੇ ਆਪਦੇ ਸੁਝਾਅ ਵੀ ਜ਼ਰੂਰ ਦੱਸਿਆ ਜੇ। ਪਰ ਜਿਹੜਾ ਜੇ ਪਨੀਰੀ ਆਪਾਂ ਅਗੇਤੀ ਕਾਹਲ ਕਰਾਂਗੇ, ਕਿਉਂਕਿ ਜੇ ਵੱਧ ਰਕਬਾ ਫਿਰ ਤੁਸੀਂ ਵੰਡਵੀਂ ਪਨੀਰੀ ਬੀਜ ਲਓ ਚਾਰ ਚਾਰ ਪੰਜ ਪੰਜ ਦਿਨ ਦੇ ਗੈਪ 'ਤੇ, ਝਾੜ ਸ਼ਾਨਦਾਰ ਰਹੂਗਾ, ਛੱਤੀ ਕੁਇੰਟਲ ਝਾੜ ਬੜੇ ਆਰਾਮ ਨਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।